ਅਸੀਂ ਸਾਰੇ ਇੱਕ ਹਾਂ, ਅਸੀਂ ਸਾਰੇ ਕਿਰਤ ਦੀ ਜਿਹੜੀ ਗੱਲ ਕਰਦੇ ਹਾਂ, ਅਸੀਂ ਕਿਰਤ ਕਰਨ ਵਾਲੇ ਲੋਕ ਹਾਂ, ਇਕੱਠੇ ਰਹਿੰਦੇ ਹਾਂ ਸਾਰੇ। ਸਾਡੇ 'ਚ ਕੋਈ ਤੁਹਾਨੂੰ ਫਰਕ ਜਾਪਦਾ ਵੀ ਇਹ ਸਿੱਖ ਹੈ, ਇਹ ਮੁਸਲਮਾਨ ਹੈ, ਉਹ ਹਿੰਦੂ ਹੈ?
हम किसान के साथ हैं और किसानों के लिए दुआ करते हैं रब से कि रब जो है किसानों के किसानों की मदद करे।
ਕਿ ਜਿਹੜਾ ਜ਼ੁਲਮ ਅੱਜ ਸਰਕਾਰਾਂ ਕਰ ਰਹੀਆਂ ਨੇ, ਜਿਸ ਤਰ੍ਹਾਂ ਵੀ ਜੇ ਕੋਈ ਆਪਦੇ ਹੱਕ ਦੀ ਆਵਾਜ਼ ਉਠਾਉਂਦਾ, ਉਹਦੇ ਉੱਪਰ ਅੱਥਰੂ ਗੈਸ ਦੀਆਂ ਗੋਲੀਆਂ, ਪਤਾ ਨਹੀਂ ਕੀ ਕੀ ਜ਼ੁਲਮ ਕਰ ਰਹੀ ਹੈ।
ਕਿਸਾਨਾਂ ਨੂੰ ਮੋਰਚੇ ਦੇ ਵਿੱਚ ਫਤਿਹ ਹਾਸਿਲ ਹੋਏ, ਇਸੇ ਲਈ ਦੁਆ ਕੀਤੀ ਗਈ ਹੈ। ਸੜਕ ਤੇ ਨਮਾਜ਼ ਅਦਾ ਕਰਦੇ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਕਿਸਾਨਾਂ ਲਈ ਦੁਆ ਮੰਗੀ ਹੈ। ਇੱਕ ਪਾਸੇ ਕਿਸਾਨਾਂ ਦਾ ਧਰਨਾ ਚੱਲ ਰਿਹਾ ਹੈ ਤੇ ਦੂਜੇ ਪਾਸੇ ਮੁਸਲਿਮ ਭਾਈਚਾਰੇ ਨੇ ਅੱਲਾ ਅੱਗੇ ਦੁਆ ਪੜ੍ਹੀ ਹੈ। ਨੈਸ਼ਨਲ ਹਾਈਵੇ ਤੇ ਮੁਸਲਿਮ ਭਾਈਚਾਰੇ ਤੇ ਕਿਸਾਨਾਂ ਨੇ ਮਿਲ ਕੇ ਅਰਦਾਸ ਕੀਤੀ ਹੈ।
हम किसान के साथ हैं और किसानों के लिए दुआ करते हैं रब से कि रब जो है किसानों के किसानों की मदद करे और ये सरकार जो है जो जुल्म कर रही है किसानों के ऊपर से जो है ये जुल्म को ख़त्म कर दे। हम रब मुरे अरदास करते हैं कि रब जो है इनका इन किसानों की हमेशा मदद करे और इनके साथ रहे। ऊपर वाले से दुआ है कि ऊपर वाला जो है रब जो है किसानों की हर तरह से मदद करे, इनकी जो है मांगें पूरी करवा दे और इनकी हर तरफ जो है हर तरह से इनकी हिफाजत फरमाए।
ਪਹਿਲਾਂ ਵੀ ਸਾਡੇ ਗੁਰੂ ਸਾਹਿਬ ਦੇ ਨਾਲ ਇਹਨਾਂ ਨੇ, ਚਾਹੇ ਨਬੀ ਖਾਂ ਗਨੀ ਖਾਂ ਹੋਵੇ, ਉਹਨਾਂ ਨੇ ਲੜਾਈਆਂ ਲੜੀਆਂ ਨੇ ਤੇ ਅਸੀਂ ਇਕੱਠੇ ਹੋ ਕੇ ਲੜਾਈ ਲੜਦੇ ਰਹੇ ਹਾਂ ਉਹਨਾਂ ਮੁਗਲਾਂ ਦੇ ਖਿਲਾਫ। ਤੇ ਅੱਜ ਵੀ ਇਹ ਮੁਸਲਮਾਨ ਭਰਾ ਨੇ ਜਿਹੜੇ ਸਾਡੇ ਹੱਕ ਦੇ ਵਿੱਚ ਆ ਕੇ, ਕਿਉਂਕਿ ਅਸੀਂ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਚਾਹੇ ਸੰਯੁਕਤ ਮੋਰਚਾ, ਕੋਈ ਵੀ ਜਥੇਬੰਦੀਆਂ ਨੇ, ਭਾਰਤ ਦੀਆਂ ਜਥੇਬੰਦੀਆਂ ਨੇ, ਕਿਉਂਕਿ ਇਹਦੇ ਨਾਲ ਕਿਰਤੀ ਲੋਕ ਨੇ ਜਿਹੜੇ ਉਹ ਜੁੜੇ ਹੋਏ ਨੇ। ਇੱਥੇ Punjab ਦੇ ਵਿੱਚ ਜ਼ਿਆਦਾਤਰ ਸਿੱਖ ਕੌਮ ਹੈ ਤੇ Haryana ਦੇ ਵਿੱਚ ਹਿੰਦੂ ਵੀਰ ਨੇ ਤੇ ਮੁਸਲਮਾਨ, ਯੂਪੀ ਦੇ ਵਿੱਚ ਮੁਸਲਮਾਨ ਵੀਰ ਨੇ। ਅਸੀਂ ਸਾਰੇ ਇਕੱਠੇ ਕਿਰਤੀ ਲੋਕ ਹਾਂ, ਅਸੀਂ ਸਾਰੇ ਇੱਕ ਹਾਂ, ਅਸੀਂ ਸਾਰੇ ਕਿਰਤ ਦੀ ਜਿਹੜੀ ਗੱਲ ਕਰਦੇ ਹਾਂ, ਅਸੀਂ ਕਿਰਤ ਕਰਨ ਵਾਲੇ ਲੋਕ ਹਾਂ, ਇਕੱਠੇ ਰਹਿੰਦੇ ਹਾਂ ਸਾਰੇ। ਸਾਡੇ 'ਚ ਕੋਈ ਤੁਹਾਨੂੰ ਫਰਕ ਜਾਪਦਾ ਵੀ ਇਹ ਸਿੱਖ ਹੈ, ਇਹ ਮੁਸਲਮਾਨ ਹੈ, ਉਹ ਹਿੰਦੂ ਹੈ? ਸਾਡੇ 'ਚ ਤਾਂ ਕੋਈ ਫਰਕ ਨਹੀਂ, ਅਸੀਂ ਸਾਰੇ ਇਕੱਠੇ ਹਾਂ। ਇਹ ਜਿਹੜੀ ਇਹਨਾਂ ਨੇ ਅਰਦਾਸ ਕੀਤੀ ਹੈ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਪਹਿਲਾਂ ਵੀ ਜਦੋਂ ਪਿੱਛੇ ਮੋਰਚਾ ਚੱਲਿਆ ਦਿੱਲੀ ਵਾਲਾ, ਉਦੋਂ ਉੱਥੇ ਇਹਨਾਂ ਮੁਸਲਮਾਨ ਭਰਾਵਾਂ ਨੇ ਜਾ ਕੇ ਦਿੱਲੀ ਲੰਗਰ ਲਾਏ ਆ। ਉੱਥੇ ਚੌਲਾਂ ਦੇ ਲੰਗਰ ਇਹਨਾਂ ਦੇ ਚੱਲਦੇ ਰਹੇ ਆ, ਬਹੁਤ ਵਧੀਆ ਜਿਹੜੇ ਲੰਗਰ ਨੇ ਇਹ ਉਹ ਲਾਉਂਦੇ ਰਹੇ ਆ ਉੱਥੇ। ਇਸ ਕਰਕੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਕੱਠੇ ਹੋ ਕੇ ਅਸੀਂ ਲੜਾਈ ਲੜਾਂਗੇ।